ਇਸ ਕੰਮ ਹੈ। ਬਾਬਾ ਜੀ, ਇਹਨੂੰ ਕਹੋ ਪੂਰਨ ਨੂੰ ਇਹ ਮੋਤੀਆਂ ਦੀ ਪਿੱਛਾ ਮੋੜ ਕੇ ਆਵੇ, ਆਟੇ ਦੀ ਪਿੱਛਾ ਲੈ ਕੇ ਆਵੇ। ਤੇ ਗੁਰੂ ਗੋਰਖਨਾਥ ਪੂਰਨ ਨੂੰ ਕੀ ਕਹਿੰਦਾ?
ਯਾਰ ਉਹ ਪੱਖਾ ਲਾਇਆ ਹੋਇਆ, ਉਹ ਪੱਖਾ ਲਾਇਆ ਹੋਇਆ।
ਗੁਰੂ ਗੋਰਖਨਾਥ ਕਹਿੰਦਾ, ਚੇਲਿਓ ਫੇਰ ਭੇਜਣਾ ਚਾਹੁੰਦੇ ਆ?
ਇੱਧਰ ਮਾਰਦਾ ਪਾਛੜ।
ਉਹ ਕਹਿੰਦੇ ਜੀ ਹਾਂ। ਪੂਰਨਾ, ਤੈਨੂੰ ਮੇਰਾ ਹੁਕਮ ਆ, ਜਾਂ ਮੋਤੀਆਂ ਦੀ ਪਿੱਛਾ ਮੋੜ ਕੇ ਆ, ਆਟੇ ਦੀ ਪਿੱਛਾ ਲੈ ਕੇ ਆ। ਹੁਣ ਜੇ ਤਾਂ ਹੁੰਦਾ ਮੈਂ ਮੈਂ ਤਾਂ ਕਹਿੰਦਾ ਬਾਬਾ ਮੈਂ ਤਾਂ ਅੱਗੇ ਮਸਾਂ ਆਇਆ। ਉਹ ਚੇਲਾ ਪੂਰਾ ਸੀ, ਉਹ ਕਹਿੰਦਾ ਸੱਤ ਬਚਨ ਗੁਰੂ ਜੀ।
ਇਹਦੇ ਥੱਲੇ, ਇਹਦੇ ਥੱਲੇ ਮਾਰ ਦੋ।
ਗੁਰੂ ਗੋਰਖਨਾਥ ਤੋਂ ਮੋਤੀਆਂ ਦੀ ਪਿੱਛਾ ਲੈ ਕੇ ਪੂਰਨ ਤੁਰਦਾ ਰਾਣੀ ਸੁੰਦਰਾਂ ਦੇ ਰੰਗ ਮਹਿਲਾਂ ਨੂੰ। ਤੇ ਕੀ ਕਹਿੰਦਾ ਗੋਰਖਨਾਥ? ਕਹਿੰਦਾ ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ ਰੋਡਿਆਂ ਵਾਲੇ ਜੱਥੇ ਤੋਂ। ਕਿਉਂ?
ਗੋਰਖਨ ਦੇਖ ਤਿਉੜੀ ਪਾਲੀ ਪਾਲ ਮੈਂ, ਪੂਰਨਾ ਤੋਂ ਫਸਿਆ ਮਾਇਆ ਦੇ ਜੰਜਾਲ ਮੈਂ, ਪੂਰਨਾ ਤੋਂ ਫਸਿਆ ਮਾਇਆ ਦੇ ਜੰਜਾਲ ਮੈਂ।
ਪੈਰ
ਕਾਖ ਤੋਂ ਖਰੀਦਿਆ ਕੱਚਾ ਕੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ।
ਪੈਰ ਤਿਲਕਣ ਲੱਗੇ।
ਫੇਰ ਮਾਇਆ ਕਾਲੀ ਨਾਗਣੀ ਕਹਾਵੇ ਬੱਚਿਆ, ਮਾਇਆ ਕਾਲੀ ਨਾਗਣੀ ਕਹਾਵੇ ਬੱਚਿਆ, ਮੌਕਾ ਭਾਗੇ ਡਾਂਗੇ ਚਲਾਵੇ ਬੱਚਿਆ, ਮੌਕਾ ਭਾਗੇ ਡਾਂਗੇ ਚਲਾਉਂਦੀ ਬੱਚਿਆ।
ਸਾਡੇ ਪਾਦਾ ਠੀਕਰੀਆਂ ਰੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ।
ਉਹ ਦੱਸ ਕਿਹੜੇ ਆਊ ਇਹ ਕੰਮ ਆਪਣੇ, ਦੱਸ ਕਿਹੜੇ ਆਊ ਇਹ ਕੰਮ ਆਪਣੇ, ਮੋਰਾਂ ਨਾ ਸਮਝ ਪਿੱਛੂ ਤੂੰ ਹੈ ਸਪਨੇ ਆ, ਮੋਰਾਂ ਨਾ ਸਮਝ ਪਿੱਛੂ ਤੂੰ ਹੈ ਸਪਨੇ ਆ।
ਓ ਜੀ ਤੋਂ ਲੈ ਕੇ ਆਇਆ ਉਹਨੂੰ ਮੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ।
ਆਟਾ ਮੰਗ ਲਿਆਉਂਦਾ ਮੰਨਿਆ ਬਣਾਵਦੇ, ਆਟਾ ਮੰਗ ਲਿਆਉਂਦਾ ਮੰਨਿਆ ਬਣਾਵਦੇ, ਢਿੱਡੋਂ ਭੁੱਖੇ ਸਾਧੂ ਖੁਦ ਆ ਮਟਾਵਦੇ ਆ, ਢਿੱਡੋਂ ਭੁੱਖੇ ਸਾਧੂ ਖੁਦ ਆ ਮਟਾਵਦੇ ਆ।
ਉਹ ਸਾਡੇ ਪਾਦਾ ਠੀਕਰੀਆਂ ਰੋੜ ਪੂਰਨਾ, ਸਾਡੇ ਪਾਦਾ ਠੀਕਰੀਆਂ ਰੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ।
ਇਸ ਚੰਦਰੀ ਨੂੰ ਚੱਕ ਲੈ ਜਾ ਬੱਚਿਆ, ਚੱਕ ਲੈ ਜਾ ਬੱਚਿਆ, ਜ਼ਹਿਰ ਫਨਾ ਨੂੰ ਡੰਡੀ ਪੈ ਜਾ ਬੱਚਿਆ, ਡੰਡੀ ਪੈ ਜਾ ਬੱਚਿਆ।
ਹੋ ਮੋੜਿਆ ਵੀ ਕਰੇ ਜੇ ਮਰੋੜ ਪੂਰਨਾ, ਮੋੜਿਆ ਵੀ ਕਰੇ ਜੇ ਮਰੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ।
ਉਹ ਸੁੰਦਰਾਂ ਨੂੰ ਕਹਿੰਦੀ ਇਹਦੀ ਹੈ ਨੀ ਇੱਛਿਆ, ਸੁੰਦਰਾਂ ਨੂੰ ਕਹਿ ਦੀ ਇਹਦੀ ਹੈ ਨੀ ਇੱਛਿਆ, ਸਾਧੂਆਂ ਨੂੰ ਪਾ ਦੇ ਭੋਜਨ ਦੀ ਪਿੱਛੇ ਆ, ਸਾਧੂਆਂ ਨੂੰ ਪਾਓ ਭੋਜਨ ਦੀ ਪਿੱਛੇ ਆ।
ਸੁਰਤੀ ਫਕਰ ਸੰਗ ਜੋੜ ਪੂਰਨਾ, ਸੁਰਤੀ ਫਕਰ ਸੰਗ ਜੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ।
ਚੱਲਿਆ ਪੂਰਨ ਤੇਜ਼ੀ ਰਫਤਾਰ ਮੇ, ਸੁੰਦਰਾਂ ਖੜੀ ਸੀ ਉਹਦੇ ਇੰਤਜ਼ਾਰ ਮੇ, ਸੁੰਦਰਾਂ ਖਲੋਤੀ ਉਹਦੇ ਇੰਤਜ਼ਾਰ ਮੇ।
ਮੋੜਿਆ ਵੀ ਕਰੇ ਜੈ ਮਰੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਫਕੀਰਾਂ ਨੂੰ ਕੀ ਲੋੜ ਪੂਰਨਾ।
ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ।
ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਸੁੰਦਰਾਂ ਨੂੰ ਕਹਿ ਦੀ ਇਹਦੀ ਹੈ ਨਹੀਂ ਇੱਛਿਆ, ਸਾਧੂਆਂ ਨੂੰ ਪਾ ਦੇ ਭੋਜਨ ਦੀ ਪਿੱਛਿਆ। ਪਰ ਮੋੜਾ ਹੀ ਕਰੀਏ ਜੇ ਮਰੋੜ ਪੂਰਨਾ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ। ਪੂਰਨ ਭਗਤ ਕਹਿੰਦਾ ਗੁਰੂ ਜੀ ਸੱਤ ਬਚਨ, ਰਾਣੀ ਸੁੰਦਰਾ ਉਸੇ ਗੇਟ 'ਚ ਖੜੀ ਆ, ਮੇਰੇ ਰੂਪ ਦਾ ਡੰਗਿਆ ਆਊਗਾ। ਉਹ ਸੰਤ ਹੈ ਪੂਰਾ, ਗੋਰਖ ਦਾ ਚੇਲਾ, ਪੂਰਨ ਜਤੀ, ਮੁਸਲਮਾਨ ਅਨਾਇਤ ਕੋਟ ਦਾ ਹੋਇਆ ਇੱਕ, ਉਹਦੇ ਰਿਕਾਰਡ ਵੱਜਦੇ ਸੁਣਦੇ ਆ, ਤਵੇ ਵੱਜਦੇ ਹੁੰਦੇ ਸੀ। ਆਲਾ ਨਾਇਬ ਕੋਟੀਏ ਦਾ ਪੁੱਤਰਿਆ ਬੂਟਿਆ ਪਹਿਲਵਾਨਾ ਕੀ ਲੱਕੜੀ ਆਂਦੀ ਏ। ਉਹ ਲਿਖਦਾ ਪੂਰਨ ਜਤੀ ਹੋ ਕੇ ਵਿੱਦਿਆ ਗੁਰੂ ਕੋਲੋਂ ਰਾਣੀ ਸੁੰਦਰਾਂ ਦੇ ਰੰਗ ਮਹਿਲਾਂ ਨੂੰ ਚੱਲਿਆ। ਧਿਆਨ ਦੇ ਕੇ ਸੁਣਾ ਸਾਧ ਸੰਗਤ ਜੀ, ਰਾਣੀ ਸੁੰਦਰਾਂ ਗੇਟ 'ਚ ਖੜੀ ਹੈ, ਸਰਵਣ ਕਰਿਓ ਧਿਆਨ ਦੇ ਕੇ। ਕਹਿੰਦੀ ਨਹੀਂ ਬਾਂਦੀ, ਤੂੰ ਕਹਿੰਦੀ ਸੀ ਸਾਧ ਜਤੀ ਐ, ਆ ਆਉਂਦਾ ਮੇਰੇ ਰੂਪ ਦਾ ਡੰਗਿਆ, ਮੇਰੇ ਹੁਸਨ ਨੇ ਡੰਗ ਮਾਰਿਆ। ਆ ਸੁਣੋ ਬੇਨਤੀ ਧਿਆਨ ਦੇ ਕੇ, ਉੱਥੇ ਲੈ ਬਿਰਤੀਆਂ। ਫਿਰ ਕੀ ਹੋਇਆ ਗੁਰਮੁਖੋ? ਪੂਰਨ ਭਗਤ ਕਹਿੰਦਾ ਮਾਤਾ ਸੁੰਦਰਾ, ਆ ਮੇਰੇ ਗੁਰੂ ਨੇ ਮੋਤੀਆਂ ਦੀ ਪਿੱਛਾ ਕਬੂਲੀ ਨਹੀਂ, ਅੰਨ ਦੀ ਪਿੱਛਿਆ ਪਾ ਦੇ ਰਾਣੀ ਸੁੰਦਰਾ। ਆਹਾ, ਉਹ ਕਹਿੰਦੀ ਬਾਬਾ ਤੇਰਾ ਗੁਰੂ ਕੀ ਖਾਂਦਾ? ਉਹ ਕਹਿੰਦਾ ਭੋਜਨ ਛਕਦਾ। ਸੁਣਿਓ, ਜੇ ਮੈਂ ਆਟਾ ਬਾਬਾ ਪਾ ਦਿਆਂ, ਹਾਂ ਤੈਨੂੰ ਆਟੇ ਦਾ ਕੀ ਕਰੇਗਾ? ਪੂਰਨ ਭਗਤ ਕਹਿੰਦਾ ਮੈਂ ਹੱਥਾਂ ਨਾਲ ਪ੍ਰਸ਼ਾਦੇ ਪਕਾਉਂ, ਗੁਰੂ ਨੂੰ ਛਕਾਉਂ, ਸੰਤਾਂ ਨੂੰ ਛਕਾਉਂ, ਭਾਂਡੇ ਮਾਂਜ ਕੇ ਮੈਂ ਆਪਦਾ ਮਨ ਸਾਫ਼ ਕਰੂੰ।
ਕਰ ਲੈਣਾ ਕਰ ਲੈਣਾ, ਹੁਣ ਹੋ ਗਿਆ ਹੁਣ ਤਾਂ।
ਰਾਣੀ ਸੁੰਦਰਾ ਕਹਿੰਦੀ ਬਾਬਾ ਗੁਲਾਬ ਦੀਆਂ ਪੰਖੜੀਆਂ ਨਾਲ ਕੂਲੇ ਤੇਰੇ ਹੱਥ ਨੇ, ਤਵੇ ਤੇ ਲਾ ਕੇ ਕਾਲੇ ਹੋ ਜਾਣਗੇ, ਮੈਨੂੰ ਤੇਰਾ ਪਿਆਰ ਆਉਂਦਾ ਬਹੁਤ। ਆਹੋ, ਜੇ ਮੈਂ ਪ੍ਰਸ਼ਾਦੇ ਲਾ ਦਿਆਂ ਤੂੰ ਮੇਰੇ ਮਹਿਲਾਂ 'ਚ ਬੈਠ ਜਾ, ਪੂਰਨ ਭਗਤ ਕਹਿੰਦਾ, ਮਾਤਾ ਸੁੰਦਰਾ, ਮਹਿਲਾਂ ਜਾਣ ਦਾ ਸਾਨੂੰ ਹੁਕਮ ਨਹੀਂ, ਮੈਂ ਖੜੂੰ ਤਾਂ ਗੇਟ 'ਚ ਹੀ, ਤੂੰ ਪ੍ਰਸ਼ਾਦੇ ਲਾ ਦੇ। ਰਾਣੀ ਸੁੰਦਰਾ ਨੇ ਸੋਚਿਆ ਵੀ ਇੱਕ ਦੋ ਸੰਤ ਹੋਣਗੇ, ਗੈਸ ਤੇ ਲਾ ਦੂੰਗੀ ਜਾਂ ਛਿੜੀਆਂ ਬਾਲ ਕੇ ਤਵਾ ਤਪਾ ਕੇ ਲਾ ਦੂੰ। ਆ ਸੁਣਿਓ, ਉਹ ਕਹਿੰਦਾ, ਰਾਣੀ ਸੁੰਦਰਾ ਕਹਿੰਦੀ, ਬਾਬਾ ਕਿੰਨੇ ਕੁ ਸੰਤ ਨੇ ਉੱਥੇ ਟਿੱਲੇ ਤੇ? ਉਹ ਕਹਿੰਦਾ ਤਿੰਨ ਸੌ ਸੱਠ ਚੇਲੇ ਆ, ਇਕਾਹਠਵਾਂ ਗੁਰੂ ਆ, ਬਾਹਠਵਾਂ ਮੈਂ ਆ। ਉਹ ਕਹਿੰਦੀ ਫੇਰ ਤਾਂ ਜਗਰਾਵਾਂ ਵਾਲੇ ਹਲਵਾਈ ਚਾਹੀਦੇ ਨੇ, ਮੈਥੋਂ ਨਹੀਂ ਲੈਣੀਆਂ ਇੰਨੀਆਂ। ਆ ਸੁਣਿਓ, ਰਾਣੀ ਸੁੰਦਰਾਂ ਦੇ ਦਰ ਤੇ ਛੱਤੀ ਪਕਵਾਨ ਦੇ ਭੋਜਨ ਤਿਆਰ ਕੀਤੇ, ਜਿੱਥੇ ਚਟਪਟੇ ਭੋਜਨ। ਰਾਣੀ ਸੁੰਦਰਾਂ ਨੇ ਸੋਚਿਆ, ਮਨਾ ਮੈਂ ਗੁਰੂ ਗੋਰਖ ਦੇ ਟਿੱਲੇ ਤੇ ਜਾ ਕੇ ਸਾਧਾਂ ਨੂੰ ਭੋਜਨ ਛਕਾ ਕੇ ਉੱਥੋਂ ਪੂਰਨ ਦੀ ਡਿਮਾਂਡ ਕਰਕੇ ਲੈ ਕੇ ਆਵਾਂ। ਇਹ ਵਿਆਹ ਸੋਚ ਲਈ। ਰਾਣੀ ਸੁੰਦਰਾ ਨੇ ਸਿਉਣੇ ਦੇ ਥਾਲ, ਸਿਉਣੇ ਦੇ ਚਮਚੇ, ਸਿਉਣੇ ਦੇ ਗਲਾਸ, ਇਹ ਬਰਤਨ ਲਏ, ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕੀਤੇ। ਹੁਣ ਗੁਰੂ ਗੋਰਖ ਦੇ ਟਿੱਲੇ, ਛਿਆਂ ਜਤੀਆਂ ਚੋਂ ਜਤੀ, ਨਵਾਂ ਨਾਥਾਂ ਚੋਂ ਨਾਥ, ਉਹਦੇ ਟਿੱਲੇ ਨੂੰ ਚੱਲੀ ਆ ਭੋਜਨ ਲੈ ਕੇ। ਆਹਾ, ਤਿੰਨ ਸੌ ਸੱਠ ਸਹੇਲੀ ਰਾਣੀ ਸੁੰਦਰਾਂ ਦੀ, ਕਿਸੇ ਦੇ ਲਾਲ ਕੱਪੜੇ ਪਾਇਆ, ਕਿਸੇ ਦੇ ਹਰੇ ਕੱਪੜੇ ਪਾਇਆ, ਕਿਸੇ ਦੇ ਚਿੱਟੇ ਕੱਪੜੇ ਪਾਇਆ, ਲਾਈਨਾਂ ਲੱਗੀਆਂ, ਵੀਹਾਂ ਦੇ ਖਾਕੀ ਕੱਪੜੇ ਪਾਏ, ਉਹ ਮੂਹਰੇ ਲੱਗੀਆਂ ਹੋਈਆਂ। ਗੁਰੂ ਗੋਰਖ ਦੇ ਚੇਲੇ ਸੀ ਜਿਹੜੇ, ਉਹਨਾਂ ਨੇ ਸੋਚਿਆ ਮਨਾ ਵੀ ਪੂਰਨ ਨੂੰ ਪਾਤਾ ਪੱਕਾ ਮਿੱਠਾ, ਆ ਗਰਦਾਂ ਉੜਦੀਆਂ ਕੀ ਆਉਂਦੀਆਂ? ਉਹ ਇੱਕ ਕਹਿੰਦਾ ਪੂਰਨ ਦੀ ਲਾਸ਼ ਆਉਂਦੀ ਹੈ। ਉਹ ਕਹਿੰਦਾ ਖਾਕੀ ਲੀੜਿਆਂ ਵਾਲੀਆਂ ਕੁੜੀਆਂ ਮੂਹਰੇ ਆਉਂਦੀਆਂ। ਇੱਕ ਕਹਿੰਦਾ ਲੇਡੀ ਪੁਲਿਸ ਆ, ਫੜ ਕੇ ਆਪਾਂ ਨੂੰ ਹੀ ਜਾਣਗੇ। ਆ ਸੁਣੋ ਬੇਨਤੀ ਧਿਆਨ ਦੇ ਕੇ, ਛੱਤੀ ਪਕਵਾਨ ਦੇ ਭੋਜਨ ਬਣਾ ਕੇ ਔਰ ਰਾਣੀ ਸੁੰਦਰਾ ਗੁਰੂ ਗੋਰਖ ਦੇ ਟਿੱਲੇ ਨੂੰ ਚੱਲੀ ਆ ਭੋਜਨ ਛੱਤੀ ਕਿਸਮ ਦੇ। ਲੈ ਸੁੰਦਰਾ ਚੱਲੀ ਰੋਡਿਆਂ ਵਾਲੇ ਜਥੇ ਤੋਂ ਕਿਉਂ ਛੱਡ।
ਸੁੰਦਰਾਂ ਦੇ ਸਿਰ ਹੁਸਨ ਦਾ ਅੱਜ ਜਾਦੂ ਪੈ ਗਿਆ, ਪੂਰਨ ਜਿੰਦ ਵਜੂਦ ਚੋਂ ਕੱਢ ਮੇਰੀ ਲੈ ਗਿਆ।
ਪਿੱਛੇ ਸਾਰਾ ਕਾਫਲਾ ਮੂਹਰੇ ਉਹ ਕੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾਂ ਚੱਲੀ।
ਉਹ ਥਾਲ ਫੜੇ ਹੱਥ ਬੰਦਿਆਂ ਵਿੱਚ ਨਜ਼ਰਾਂ ਧਰੀਆਂ, ਪਰਖਣ ਚੱਲੀਆਂ ਜਤੀ ਨੂੰ ਇੰਦਰ ਦੀਆਂ ਪਰੀਆਂ।
ਰਤੀ ਕਾਮਨੇ ਭਗਤ ਦਾ ਜਤ ਤੋੜਨ ਕੱਲੀ, ਲੈ ਕੇ ਛੱਤੀ ਭੋਜਨ ਕੇ ਸਮੰਦੇ ਲੈ ਸੁੰਦਰਾਂ।